ਦੋਸਤੋ, ਅੰਮ੍ਰਿਤਸਰ ਤੋਂ ਇੱਕ ਨੌਜਵਾਨ ਨੇ ਆ ਕੇ ਗੁਰਦਾਸਪੁਰ ਦੇ ਲਾਈਬ੍ਰੇਰੀ ਰੋਡ ਤੇ ਆਰਕੇ ਅੰਮ੍ਰਿਤਸਰੀ ਨਿਊਟਰੀ ਕੁਲਚੇ ਦੀ ਇੱਕ ਨਵੀਂ ਸ਼ੁਰੂਆਤ ਕੀਤੀ ਆ ਔਰ ਇਸ ਨੌਜਵਾਨ ਨੂੰ ਪਿਛਲੇ 2 ਕੁ ਮਹੀਨੇ ਤੋਂ ਜਿਹੜਾ ਵਾ ਉਹ ਗੁਰਦਾਸਪੁਰ ਦੇ ਵਿੱਚ ਆਪਣਾ ਇਹਨੇ ਨਵਾਂ ਸੈਟਅਪ ਸ਼ੁਰੂ ਕੀਤਾ ਵਾ ਔਰ ਨਿਊਟਰੀ ਇੰਨੀ ਕੁ ਸਵਾਦ ਆ ਕਿ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ। ਬਹੁਤ ਸਾਫ਼ ਸਫਾਈ ਆ ਔਰ ਬੜਾ ਹਾਈ ਕੁਆਲਿਟੀ ਫੂਡ ਜਿਹੜਾ ਵਾ ਉਹ ਇਹ ਨੌਜਵਾਨ ਅੰਮ੍ਰਿਤਸਰ ਤੋਂ ਸਪੈਸ਼ਲ ਗੁਰਦਾਸਪੁਰ ਆ ਕੇ ਪ੍ਰੋਵਾਈਡ ਕਰਾ ਰਿਹਾ ਵਾ। ਲਾਈਬ੍ਰੇਰੀ ਰੋਡ ਆ ਔਰ ਮਨਾਤ ਸੇਲਸ ਜਿਹੜੀ ਮੋਬਾਈਲਾਂ ਦੀ ਇੱਕ ਬੜੀ ਫੇਮਸ ਦੁਕਾਨ ਆ, ਉਹਦੇ ਬਿਲਕੁਲ ਓਪੋਜ਼ਿਟ ਸਾਈਡ ਤੇ ਆ। ਲਗਾਤਾਰ ਅੱਜ ਅਸੀਂ ਦੇਖਿਆ ਕਿ ਬਹੁਤ ਇਹਨਾਂ ਦਾ ਟੇਸਟ ਜਿਹੜਾ ਵਾ ਉਹ ਯੂਨੀਕ ਆ ਔਰ ਸੇਮ ਇੱਦਾਂ ਲੱਗ ਰਿਹਾ ਕਿ ਜਿੱਦਾਂ ਅੰਮ੍ਰਿਤਸਰ ਹੀ ਅਸੀਂ ਕਿਤੇ ਨਿਊਟਰੀ ਕੁਲਚਾ ਖਾ ਰਹੇ ਹੋਈਏ। ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਥੇ ਲਗਾਤਾਰ ਆ ਰਹੇ ਆ ਵੱਖ-ਵੱਖ ਸ਼ਹਿਰਾਂ ਤੋਂ ਵੀ ਔਰ ਤੁਸੀਂ ਵੀ ਜਿਹੜਾ ਵਾ ਉਹ ਜ਼ਰੂਰ ਵਿਜ਼ਿਟ ਕਰੋ। ਅੱਜ ਦੀ ਇਸ ਖਬਰ ਦੇ ਵਿੱਚ ਇਸ ਨੌਜਵਾਨ ਨੇ ਪੂਰੀ ਡਿਟੇਲ ਜਿਹੜੀ ਆ ਉਹ ਆਪਣੇ ਇਸ ਨਿਊਟਰੀ ਕੁਲਚੇ ਬਾਰੇ ਦਿੱਤੀ ਹੈ, ਇਸ ਨੂੰ ਜ਼ਰੂਰ ਸੁਣੋ।
ਔਰ ਕਿੱਦਾਂ ਦਾ ਤੁਹਾਨੂੰ ਟੇਸਟ ਲੱਗਾ ਜੀ?
ਮੇਰਾ ਨਾਮ ਬੌਬੀ ਚੱਢਾ ਔਰ ਮੈਂ ਇਹਨਾਂ ਕੋਲ ਫਸਟ ਟਾਈਮ ਟਰਾਈ ਕੀਤਾ ਵਾ। ਬਹੁਤ ਹੀ ਅੱਛਾ ਟੇਸਟ ਔਰ ਕੋਈ ਇਹਦਾ ਮਤਲਬ ਕਿ ਜ਼ਿਆਦਾ ਮਸਾਲੇ ਨਹੀਂ, ਜੋ ਲਿਮਟਡ ਮਸਾਲੇ ਚਾਹੀਦੇ ਉਹਨਾਂ ਨੇ ਪਾਏ ਆ ਔਰ ਸਵਾਦ ਵੀ ਬਹੁਤ ਅੱਛਾ ਹੈਗਾ ਵਾ ਔਰ ਇਹਨਾਂ ਦਾ ਕੁਲਚਾ ਬਹੁਤ ਵਧੀਆ ਵਾ, ਹਲਕਾ ਕੁਲਚਾ, ਕੋਈ ਜ਼ਿਆਦਾ ਡਿੱਕ ਨਹੀਂ ਕਰਦਾ ਕਿਸੇ ਨੂੰ ਖਾ ਕੇ ਔਰ ਇਹਨੇ ਚਟਨੀ, ਪਿਆਜ਼, ਆਲ ਸਾਰਾ ਵੈਰੀ ਗੁੱਡ, ਗੁੱਡ ਹੈ ਬਿਲਕੁਲ।
ਭਾਜੀ, ਗੁਰਦਾਸਪੁਰ ਆ ਕੇ ਪਹਿਲੀ ਵਾਰੀ ਤੁਸੀਂ ਨਿਊਟਰੀ ਕੁਲਚਾ ਖਾਧਾ ਵਾ। ਅਮੂਮਨ ਇਹ ਚੀਜ਼ ਹੈਗੀ ਆ ਅੰਮ੍ਰਿਤਸਰ ਦੀ।
ਜੀ, ਜੀ, ਜੀ।
ਗੁਰਦਾਸਪੁਰ ਦੇ ਵਿੱਚ ਤੁਹਾਨੂੰ ਇੱਕ ਸਰਪ੍ਰਾਈਜ਼ ਜਿਹਾ ਨਹੀਂ ਲੱਗਾ ਕਿ ਇੰਨਾ ਵਧੀਆ ਟੇਸਟ ਮਿਲ
ਜੀ, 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 ਬਿਲਕੁਲ, ਬਿਲਕੁਲ। ਅੰਮ੍ਰਿਤਸਰ ਤੇ ਜੀ ਬਹੁਤ ਟਰਾਈ ਕੀਤਾ, ਬਹੁਤ ਕੁਝ ਖਾਧਾ ਅੰਮ੍ਰਿਤਸਰ, ਨੋ ਡਾਊਟ ਉਹ ਤਾਂ ਹੈ ਹੀ ਬਹੁਤ ਵਧੀਆ, ਬਟ ਸਾਨੂੰ ਅੰਮ੍ਰਿਤਸਰ ਦੇ ਵਰਗਾ ਹੀ ਟੇਸਟ ਮਿਲ ਗਿਆ ਇੱਥੇ ਔਰ ਬੜਾ ਅੱਛਾ ਲੱਗਾ ਸੀ ਇਹਨਾਂ ਕੋਲ ਆ ਕੇ ਔਰ ਫਸਟ ਦੇਖਿਆ ਔਰ ਇਹਨਾਂ ਦਾ ਸਟਾਲ ਦੇਖਿਆ ਜੋ ਵਧੀਆ, ਇਹਨਾਂ ਕੋਲ ਕਸਟਮਰ ਵੀ ਕਾਫੀ ਸੀਗੇ। ਅਸੀਂ ਕਿਹਾ ਅਸੀਂ ਵੀ ਟਰਾਈ ਕਰੀਏ ਔਰ ਜਦੋਂ ਮੈਂ ਆਪਣੀ ਮਿਸਿਸ ਨਾਲ ਆਇਆ, ਜੋ ਆਪਾਂ ਖਾਧਾ ਤਾਂ ਅਸੀਂ ਇੱਕ ਪਲੇਟ ਦਾ ਹੋਰ ਆਰਡਰ ਦੇ ਦਿੱਤਾ ਕਿ ਸਾਨੂੰ ਅੱਛਾ ਲੱਗਾ, ਸਾਨੂੰ ਇੱਕ ਮਨੀ ਪਲੇਟ ਹੋਰ ਲਗਾਈ ਜਾਵੇ।
ਕੀ ਨਾਮ ਆ ਔਰ ਅੱਜ ਤੁਸੀਂ ਨਿਊਟਰੀ ਕੁਲਚਾ ਖਾਣ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਭਾਈ ਰਮਨੀਕ ਸਿੰਘ ਹੈ ਜੀ ਤੇ ਨਿਊਟਰੀ ਕੁਲਚਾ ਬਹੁਤ ਵਧੀਆ ਹੈ। ਭਾਈ ਕੋਲ ਪਹਿਲਾਂ ਵੀ ਆਉਂਦੇ ਆ ਤੇ ਬਹੁਤ ਵਧੀਆ ਸਵਾਦ ਆ, ਬਿਲਕੁਲ ਅੰਮ੍ਰਿਤਸਰ ਵਰਗਾ ਟੇਸਟ ਮਿਲ ਰਿਹਾ। ਹਾਂਜੀ, ਮੈਂ ਤਾਂ ਇਹੋ ਕਹਿੰਦਾ ਕਿ ਹਰੇਕ ਨੂੰ ਇੱਕ ਵਾਰੀ ਟਰਾਈ ਕਰਨਾ ਚਾਹੀਦਾ, ਜ਼ਰੂਰ ਮੌਕਾ ਦਿਓ ਵੀਰ ਨੂੰ, ਅੰਮ੍ਰਿਤਸਰ ਤੋਂ ਆਉਂਦੇ ਡੇਲੀ। ਹਾਂਜੀ।
ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅੰਕਿਤ ਵਰਮਾ ਵਾ। ਮੈਂ ਧਾਰੀਵਾਲ ਤੋਂ ਸਪੈਸ਼ਲ ਇਹਨਾਂ ਦੇ ਨਿਊਟਰੀ ਕੁਲਚੇ ਖਾਣ ਵਾਸਤੇ ਆਉਣਾ ਵਾ। ਬਹੁਤ ਹੀ ਟੇਸਟ ਆ, ਅੰਮ੍ਰਿਤਸਰ ਜਾਣ ਦੀ ਲੋੜ ਹੀ ਨਹੀਂ ਹੈਗੀ।
ਨਾਮ ਦਾਨਿਸ਼ ਹੈ ਭਾਈ। ਨਿਊਟਰੀ ਕੁਲਚਾ ਹੈ ਇਹ, ਨਿਊਟਰੀ ਚਾਵਲ ਹੈ ਇਹ, ਗੁੜ ਦਾ ਹਲਵਾ ਹੈ ਇਹ, ਦੇਸੀ ਘਿਓ ਦਾ। ਭਾਈ, ਅੰਮ੍ਰਿਤਸਰੋਂ ਆਈਦਾ, ਡੇਲੀ ਅਪ ਡਾਊਨ ਕਰੀਦਾ ਇਹ। ਹਾਂਜੀ।
ਰਿਸਪੌਂਸ ਮਿਲਿਆ?
ਬਹੁਤ ਵਧੀਆ ਭਾਈ, ਗੁਰਦਾਸਪੁਰੀ ਬਹੁਤ ਸਾਥ ਦੇ ਰਹੇ ਆ। ਆਪਣੇ ਵੀਰ ਭਰਾ ਸਾਰੇ ਬਹੁਤ ਵਧੀਆ ਚੱਲ ਰਹੇ ਆ, ਦੱਸਦੇ ਪਏ ਆਪਣੇ ਯਾਰਾਂ ਦੋਸਤਾਂ ਨੂੰ।
ਕੀ ਟਾਈਮਿੰਗ ਕੀ ਹੈ ਤੁਹਾਡੀ?
ਭਾਈ, 10 ਵਜੇ ਆਈਦਾ ਜੀ ਤੇ ਸ਼ਾਮੀ 6 ਵਜੇ ਤੱਕ ਹੁੰਦੇ ਆ।
ਆ ਭਾਜੀ ਲਾਈਬ੍ਰੇਰੀ ਰੋਡ ਜੇ, ਹਨੂੰਮਾਨ ਚੌਂਕ। ਆ ਭਾਜੀ ਆਪਾਂ ਇੱਥੇ ਘੁੰਮਣ ਆਏ ਸੀ ਤੇ ਸਾਡੀ ਸਲਾਹ ਬਣੀ, ਇੱਥੇ ਨਾ ਉਹੀ ਵੈਰਾਈਟੀ ਨਹੀਂ ਸੀ ਹੈ ਵਧੀਆ ਜੀ, ਤੇ ਤਾਂ ਫਿਰ ਆਪਾਂ ਸਲਾਹ ਬਣਾਈ ਇੱਥੇ ਲਾ ਲਈਏ ਜੀ। ਸਾਦੀ ਨਿਊਟਰੀ ਕੁਲਚਾ ਹੈ 40 ਰੁਪਏ, ਅਮੂਲ ਬਟਰ ਵਾਲਾ 50 ਰੁਪਏ ਤੇ ਅਮੂਲ ਬਟਰ ਪਨੀਰ 60 ਰੁਪਏ। ਲੋੜ ਨਹੀਂ ਪਈ ਕੋਈ, ਗੁਰਦਾਸਪੁਰ ਵਿੱਚ ਹੀ ਤੁਹਾਨੂੰ ਇਹ ਵਾਲਾ ਟੇਸਟ ਮਿਲ ਜਾਏਗਾ ਜੀ। ਇੱਕ ਵਾਰੀ ਭਾਈ ਜ਼ਰੂਰ ਆਓ, ਟੇਸਟ ਕਰੋ ਤੇ ਦੱਸੋ।